ਆਪਣੀ ਲੜੀਵਾਰ ਵਿਚਾਰ ਚੱਲਦੀ ਪਈ ਹੈ ਸਤਿਗੁਰਾਂ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਸੰਪੂਰਨਤਾ ਦਿਵਸ ਤੇ ਤੀਸਰਾ ਦਿਹਾੜਾ ਹੈ ਗੁਰਤਾ ਗੱਦੀ ਦਿਵਸ। ਪਹਿਲੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਆਪਾਂ ਵਿਚਾਰ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ। ਜਿਹੜੀ ਬਾਣੀ ਪੋਥੀਆਂ ਦੇ ਰੂਪ ਵਿੱਚ ਸੀ ਪਹਿਲਾਂ, ਤੇ ਉਹਨਾਂ ਨੂੰ ਇੱਕ ਪੋਥੀ ਪਰਮੇਸ਼ਰ ਕਾ ਥਾਨ ਦੇ ਰੂਪ ਵਿੱਚ ਅੰਕਿਤ ਕਰ ਦਿੱਤਾ, ਇਕੱਠੀ ਕਰ ਦਿੱਤਾ ਤੇ ਸਤਿਗੁਰਾਂ ਨੇ ਪੋਥੀ ਪਰਮੇਸ਼ਰ ਕਾ ਥਾਨ ਕਹਿ ਦਿੱਤਾ। ਤੇ ਬਾਬਾ ਬੁੱਢਾ ਜੀ ਦੀ ਡਿਊਟੀ ਲਾਈ ਗਈ ਹੈੱਡ ਗ੍ਰੰਥੀ ਦੇ ਤੌਰ ਤੇ, ਤੇ ਸੇਵਾ ਸੰਭਾਲ ਬਾਬਾ ਬੁੱਢਾ ਜੀ ਨੂੰ ਸੌਂਪੀ ਗਈ। ਇਹ ਪਹਿਲਾ ਪ੍ਰਕਾਸ਼ ਦਿਹਾੜਾ 1604 ਈਸਵੀ ਨੂੰ ਮਨਾਇਆ ਗਿਆ। ਉਸ ਤੋਂ ਬਾਅਦ ਸਮਾਂ ਚੱਲਦਾ ਗਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਸ ਤਰ੍ਹਾਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਆਏ, ਉਹਨਾਂ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਘੋੜਸਵਾਰ ਰੱਖੇ, ਫੌਜ ਤਿਆਰ ਕੀਤੀ ਤੇ ਮੁਗਲਾਂ ਦੇ ਨਾਲ ਚਾਰ ਜੰਗਾਂ ਲੜੀਆਂ। ਸਮਾਂ ਲੰਘਦਾ ਗਿਆ, ਗੁਰੂ ਹਰਰਾਏ ਸਾਹਿਬ ਆਏ। ਦੇਖੋ, ਬਾਣੀ ਦਾ ਸਤਿਕਾਰ ਕਰਦੇ ਰਹੇ ਨੇ। ਇੱਕ ਗੱਲ ਧਿਆਨ ਰੱਖਿਓ ਵੀ ਪੰਚਮ ਪਾਤਸ਼ਾਹ ਤੱਕ ਬਾਣੀ ਗੁਰੂਆਂ ਨੇ ਰਚੀ। ਛੇਵੇਂ ਪਾਤਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਸੱਤਵੇਂ ਪਾਤਸ਼ਾਹ ਜੀ ਤੇ ਨਾ ਅੱਠਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਇਹਨਾਂ ਨੇ ਬਾਣੀ ਦੀ ਸੰਭਾਲ ਕੀਤੀ। ਇੱਥੇ ਇੱਕ ਇਤਿਹਾਸ ਇਹ ਵੀ ਦੱਸਦਾ ਵੀ ਜਿਹੜੇ ਵਿਰੋਧੀ ਸੀ ਉਹਨਾਂ ਨੇ ਅੱਗੇ ਗੁਰੂ ਬਣਾਉਣੇ ਸ਼ੁਰੂ ਕਰ ਦਿੱਤੇ ਸੀਗੇ ਤੇ ਬਾਣੀ ਵੀ ਉਹਨਾਂ ਦੇ ਸਿਰਲੇਖ ਹੇਠ ਰਚਣ ਲੱਗ ਦਿੱਤੀ। ਤੇ ਇਹਨਾਂ ਨੇ ਫਿਰ ਬਾਣੀ ਨਹੀਂ ਰਚੀ, ਬਾਣੀ ਦੀ ਸੰਭਾਲ ਕੀਤੀ, ਬਾਣੀ ਦਾ ਸਤਿਕਾਰ ਕੀਤਾ, ਬਾਣੀ ਨੂੰ ਸੰਭਾਲ ਕੇ ਰੱਖਿਆ ਰਲਾਵਟ ਤੋਂ, ਵੀ ਇਹਦੇ ਵਿੱਚ ਰਲਾ ਨਾ ਹੋ ਜਾਵੇ, ਹੈ ਨਾ। ਪੂਰੀ ਬਾਣੀ ਦੀ ਸੰਭਾਲ ਰੱਖੀ ਤੇ ਬਾਣੀ ਦਾ ਸਤਿਕਾਰ ਵੀ ਕੀਤਾ। ਦੇਖੋ, ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਆਪਾਂ ਇੱਕ ਸਾਖੀ ਵੀ ਸਰਵਣ ਕਰਦੇ ਹਾਂ ਕਿ ਭਾਈ ਗੋਪਾਲਾ ਜੀ ਤੋਂ ਬਾਣੀ ਸਰਵਣ ਕੀਤੀ, ਜਪਜੀ ਸਾਹਿਬ ਦਾ ਸ਼ੁੱਧ ਪਾਠ ਸਰਵਣ ਕਰਾਇਆ ਤੇ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਇਹ ਆ ਗਿਆ ਪਾਠ ਕਰਦੇ ਕਰਦੇ ਕਿ ਕਿਤੇ ਗੁਰੂ ਸਾਹਿਬ ਜਿਹੜੇ ਘੋੜੇ ਖੜ੍ਹੇ ਨੇ, ਕਿਤੇ ਇੱਕ ਘੋੜਾ ਮੈਨੂੰ ਦੇ ਦੇਣਾ, ਬਸ ਮਨ ਦੀ ਜਿਹੜੀ ਭਾਵਨਾ ਪੂਰੀ ਹੋ ਜਾਵੇ। ਹੁਣ ਸਤਿਗੁਰੂ ਜੀ ਕਿੱਥੇ ਸੋਚ ਹੈ ਤੇ ਸੁਣਾਉਣ ਵਾਲੇ ਦੀ ਸੋਚ ਕਿੱਥੇ ਹੈ।
ਤੇ ਸਤਿਗੁਰੂ ਜਾਣੀ ਜਾਣੇ, ਉਹਨਾਂ ਨੇ ਜਾਣ ਲਿਆ ਵੀ ਇਹਦੇ ਮਨ ਦੇ ਵਿੱਚ ਇੱਕ ਭਾਵਨਾ ਆ ਗਈ, ਘੋੜਾ ਚਾਹੀਦਾ, ਪਰ ਅਸੀਂ ਤਖਤ ਛੱਡਣ ਨੂੰ ਤਿਆਰ ਹਾਂ ਬਾਣੀ ਦੀ ਖਾਤਰ। ਜਿਹੜਾ ਬੰਦਾ ਬਾਣੀ ਸੁਣਾਉਂਦਾ, ਇੰਨਾ ਸਤਿਕਾਰ ਕਰਦੇ ਸੀ ਗੁਰੂ ਸਾਹਿਬ ਬਾਣੀ ਸੁਣਾਉਣ ਵਾਲੇ ਦਾ। ਇੱਕ ਘੋੜਾ ਤਾਂ ਦੇ ਵੀ ਤਖਤ ਛੱਡਣ ਨੂੰ ਤਿਆਰ ਸੀ ਵੀ ਆਹ ਤਖਤ ਤੇ ਬੈਠ ਤੂੰ ਆ ਕੇ। ਇੰਨਾ ਸ਼ੁੱਧ ਪਾਠ ਜਿਹੜਾ ਜਪਜੀ ਸਾਹਿਬ ਦਾ ਭਾਈ ਗੋਪਾਲਾ ਜੀ ਨੇ ਸੁਣਾਇਆ, ਇਹ ਸਤਿਕਾਰ ਕਰਿਆ ਕਰੋ ਬਾਣੀ ਸੁਣਾਉਣ ਵਾਲਿਆਂ ਦਾ। ਇਹ ਹੁੰਦਾ ਸਤਿਕਾਰ, ਬਾਣੀ ਦਾ ਸਤਿਕਾਰ ਹੁੰਦਾ। ਗੱਲ ਸੁਣਾਉਣ ਵਾਲੇ ਨੇ ਤਾਂ ਸੁਣਾਇਆ, ਵੱਡਾ ਕੰਮ ਤਾਂ ਇਹ ਹੈ ਵੀ ਬਾਣੀ ਦਾ ਸਤਿਕਾਰ ਹੈ, ਗੁਰੂ ਦਾ ਸਤਿਕਾਰ। ਫਿਰ ਸੱਤਵੇਂ ਪਾਤਸ਼ਾਹ ਦਾ ਸਮਾਂ ਆਇਆ, ਉਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਉਹਨਾਂ ਨੇ ਬਾਣੀ ਦੀ ਸੰਭਾਲ ਕੀਤੀ, ਫੌਜ ਰੱਖੀ। ਅੱਠਵੇਂ ਪਾਤਸ਼ਾਹ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਛੋਟੀ ਦੀ ਉਮਰ ਦੇ ਵਿੱਚ ਹੀ ਗੁਰੂ ਦੀ ਪਦਵੀ ਤੇ ਬੈਠੇ, ਗੁਰਤਾ ਗੱਦੀ ਤਿਲਕ ਮਿਲਿਆ। ਉਸ ਤੋਂ ਬਾਅਦ ਅੱਠਵੇਂ ਪਾਤਸ਼ਾਹ ਜੀ ਨੇ ਬਾਣੀ ਰਚੀ। ਉਹਨਾਂ ਨੇ ਪ੍ਰਚਾਰਕ ਦੌਰੇ ਵੀ ਕੀਤੇ ਗੁਰੂ ਨਾਨਕ ਪਾਤਸ਼ਾਹ ਦੀ ਤਰ੍ਹਾਂ, ਬੰਗਾਲ, ਅਸਾਮ, ਇੱਧਰ ਕਈ ਥਾਂ ਤੇ ਹਨਾ, ਇੱਧਰ ਮਾਲਵੇ ਦੇ ਵਿੱਚ। ਭਾਵ ਗੁਰੂ ਸਾਹਿਬ ਇੱਕ ਥਾਂ ਤੇ ਟਿੱਕੇ ਨਹੀਂ ਬੈਠੇ। ਹਾਂ, ਜਿੰਨਾ ਚਿਰ ਭਗਤੀ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਨੇ ਉਸ ਬਾਣੀ ਦਾ ਪ੍ਰਚਾਰ ਕੀਤਾ ਤੇ ਪ੍ਰਚਾਰ ਕਰਦੇ ਕਰਦੇ ਵੀ ਬਾਣੀ ਲਿਖੀ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਲਿਖਦੇ ਸੀ ਨਾ, ਇਸੇ ਤਰ੍ਹਾਂ ਜਿੱਥੇ ਵੀ ਜਾਂਦੇ ਉੱਥੇ ਸ਼ਬਦ ਉਚਾਰਨ ਕਰਦੇ ਤੇ ਉਹ ਸੰਭਾਲ ਲੈਂਦੇ ਸੀ ਬਾਣੀ। ਉਹਨਾਂ ਨੇ ਵੀ ਬਾਣੀ ਇਸੇ ਤਰ੍ਹਾਂ ਇਕੱਠੀ ਕੀਤੀ। ਉਸ ਤੋਂ ਬਾਅਦ ਫਿਰ ਸਮਾਂ ਆਇਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਪਈ ਹੈ। ਸ਼ਹੀਦੀ ਹੋ ਗਈ, ਤੁਹਾਨੂੰ ਪਤਾ ਹੈ ਵੀ ਸ਼ਹੀਦੀ ਦਿਹਾੜਾ ਆਪਾਂ ਦੇਖੋ ਮਨਾਉਂਦੇ ਪਏ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਜਾਇਆ। ਉਸ ਤੋਂ ਬਾਅਦ ਸਾਕਾ ਸਰਹੰਦ, ਚਮਕੌਰ, ਇਹ ਦੇਖੋ ਜੰਗਾਂ ਹੋਈਆਂ, ਸਾਰਾ ਕੁਛ ਸਤਿਗੁਰੂ ਜੀ ਮਾਛੀਵਾੜੇ ਜੰਗਲਾਂ ਵਿੱਚ ਹੁੰਦੇ ਹੋਏ ਫਿਰ ਆਏ ਨੇ ਦਮਦਮਾ ਸਾਹਿਬ ਦੀ ਧਰਤੀ ਤੇ, ਜੋ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੈ, ਤਲਵੰਡੀ ਸਾਬੋ। ਇਹ ਹੈ, ਇਹਨੂੰ ਪੰਜਵਾਂ ਤਖਤ ਮੰਨਦੇ ਆ। ਇਹ ਹੈ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਬਠਿੰਡਾ, ਕਿਉਂਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਤੇ ਫਿਰ ਅੱਗੇ ਪੰਜਾਬ ਲਿਖਿਆ ਜਾਂਦਾ ਹੈ। ਉਸ ਤੋਂ ਬਾਅਦ ਬਰੈਕਟ ਦੇ ਵਿੱਚ ਇੰਡੀਆ ਲਿਖਿਆ ਜਾਂਦਾ, ਭਾਰਤ ਲਿਖਿਆ ਜਾਂਦਾ, ਕਿਉਂਕਿ ਬਾਹਰਲੇ ਦੇਸ਼ਾਂ ਨੂੰ ਫਿਰ ਇਸੇ ਤਰ੍ਹਾਂ ਪਤਾ ਲੱਗਦਾ ਨਾ ਪਿੱਛੇ ਤੋਂ ਵੀ ਭਾਰਤ ਦੇ ਵਿੱਚ, ਪੰਜਾਬ ਸਟੇਟ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਤਖਤ ਹੈ। ਕਿਹੜਾ ਪਿੰਡ ਪੈਂਦਾ? ਤਲਵੰਡੀ ਸਾਬੋ ਪਿੰਡ ਹੈ। ਇਸ ਤਰ੍ਹਾਂ ਪੂਰਾ ਐਡਰੈਸ ਹੈ ਇਹ। ਹੁਣ ਸਾਨੂੰ ਲੱਗਦਾ ਵੀ ਇੱਕ ਆਮ ਗੁਰਦੁਆਰਾ, ਦੇਖੋ ਗੁਰਦੁਆਰਾ ਤਾਂ ਗੁਰਦੁਆਰਾ ਹੀ ਹੈ, ਪਰ ਇਹ ਸਾਡਾ ਤਖਤ ਹੈ। ਲੋਕ ਦੂਰੋਂ ਦੂਰੋਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਇੱਥੇ ਦਰਸ਼ਨ ਕਰਦੇ ਆ। ਕਦੇ ਜਾਇਆ ਕਰੋ, ਕਦੇ ਟਾਈਮ ਕੱਢ ਕੇ ਇੱਥੇ ਵੀ ਗੁਰੂ ਸਾਹਿਬ ਦੇ ਤਖਤ ਤੇ। ਇੱਥੇ ਫਿਰ ਸਮਾਂ ਪਾ ਕੇ ਸਤਿਗੁਰੂ ਜੀ ਮੁਕਤਸਰ ਦੀ ਜੰਗ ਤੋਂ ਬਾਅਦ ਇੱਥੇ ਠਹਿਰੇ। ਇੱਥੇ ਭਾਈ ਡੱਲਾ ਜੀ ਆਇਆ ਤੇ ਉਹਨਾਂ ਨਾਲ ਇਸ ਤਰ੍ਹਾਂ ਇਤਿਹਾਸ ਹੈ ਇਹ, ਆਪਣੀ ਗੱਲ ਜਿਹੜੀ ਚੱਲਦੀ ਉੱਧਰਲੇ ਪਾਸੇ। ਇੱਥੇ ਫਿਰ ਜਿਹੜਾ ਇਹ ਗ੍ਰੰਥ ਰਚਿਆ ਸੀ ਨਾ, ਇਹ ਧੀਰ ਮੱਲੀਆਂ ਕੋਲੇ ਚਲਾ ਗਿਆ।
ਜਿਹੜਾ ਗੁਰੂ ਅਰਜਨ ਸਾਹਿਬ ਜੀ ਨੇ, ਕਿਉਂਕਿ ਉਦੋਂ ਬਾਅਦ ਕਿੰਨਾ ਸਮਾਂ ਦੇਖੋ, ਹੁਣ ਤੁਸੀਂ ਦੱਸੋ ਵੀ 1706 ਦੀ ਗੱਲ ਹੈ ਇੱਥੇ ਜਦੋਂ ਆਏ ਨੇ ਗੁਰੂ ਸਾਹਿਬ ਤਲਵੰਡੀ ਸਾਬੋ, ਤੇ ਇੱਕ ਪਾਸੇ 1604 ਦੀ ਗੱਲ ਹੈ, ਕਿੰਨਾ ਸਮਾਂ ਹੋ ਗਿਆ? ਇੱਕ ਸਦੀ ਤਾਂ ਸਿੱਧੀ ਲੰਘ ਗਈ, 100 ਸਾਲ, 4 6 2, 102 ਸਾਲ ਹੋ ਗਏ, ਹਨਾ। 102 ਸਾਲਾਂ ਬਾਅਦ ਫੇਰ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ। ਤੇ ਉਹ ਗ੍ਰੰਥ ਸਾਹਿਬ ਹੈ ਜਿਹੜਾ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਤੋਂ ਲਿਖਾਇਆ ਸੀ, ਉਹ ਧੀਰ ਮੱਲੀਆਂ ਨੇ ਸਾਂਭ ਲਿਆ, ਵਿਰੋਧੀ ਸੀ ਨਾ, ਕਿਉਂਕਿ ਉਹ ਹੈ ਹੀ ਇਹਨਾਂ ਚੋਂ ਹੀ ਸੀ, ਇਹ ਸੋਢੀਆਂ ਚੋਂ ਹੀ। ਤੇ ਉਸ ਤੋਂ ਬਾਅਦ ਇਤਿਹਾਸ ਦੱਸਦਾ ਵੀ ਲੈਣ ਵਾਸਤੇ ਵੀ ਭੇਜਿਆ, ਫਿਰ ਉਹਨਾਂ ਨੇ ਕੁਝ ਗੱਲਾਂ ਕਹੀਆਂ, ਦੇਖੋ ਨਾ, ਕੁਝ ਇਤਿਹਾਸ ਇਹ ਦੱਸਦਾ ਵੀ ਭਾਈ ਜੇ ਤੁਹਾਡਾ ਗੁਰੂ ਸਮਰੱਥ ਹੈ ਤੁਸੀਂ ਫਿਰ ਆਪਣਾ ਗ੍ਰੰਥ ਦੁਬਾਰੇ ਫੇਰ ਲਿਖ ਲਓ, ਜੇ ਤੁਹਾਡੇ 'ਚ ਸਮਰੱਥਾ ਹੈ, ਅਸੀਂ ਤਾਂ ਨਹੀਂ ਦਿੱਤੀ। ਉਹਨਾਂ ਨੇ ਦਿੱਤਾ ਨਹੀਂ ਗ੍ਰੰਥ ਸਾਹਿਬ। ਫਿਰ ਗੁਰੂ ਸਾਹਿਬ ਜੀ ਨੇ ਫਿਰ ਇਸ ਦਮਦਮਾ ਸਾਹਿਬ ਦੀ ਧਰਤੀ ਤੇ ਸਰੋਵਰ ਦੇ ਕੰਢੇ, ਜਿੱਥੇ ਅੱਜ ਗੁਰਦੁਆਰਾ ਲਿਖਣਸਰ ਬਣਿਆ, ਜਿੱਥੇ ਲਿਖਦੇ ਨਾ ਫੱਟੀਆਂ ਤੇ ਲਿਖਦੇ ਆਪਾਂ ਜਾ ਕੇ, ਉੱਥੇ ਸਰੋਵਰ ਵੀ ਬਣਿਆ। ਉਸ ਸਰੋਵਰ ਦੇ ਕੰਢੇ ਤੇ ਬੈਠ ਕੇ ਸਤਿਗੁਰਾਂ ਨੇ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਦੀ ਇਹ ਸਰੂਪ ਤਿਆਰ ਕਰਵਾਏ, ਜਿਹਨੂੰ ਗੁਰੂ ਦਾ ਦਰਜਾ ਮਿਲਿਆ। ਤੇ ਭਾਈ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਧਿਆਨ ਸੁਣੋ, ਤੇ ਉਹਨਾਂ ਨੇ ਕੀ ਕਰਿਆ? ਕਲਮਾਂ ਘੜੀਆਂ, ਸਾਰਾ ਬਹੁਤ ਯੋਗਦਾਨ ਪਾਇਆ। ਇੱਥੇ 48 ਜਿਹੜੇ ਵਿਦਵਾਨ ਸੀਗੇ ਸਿੰਘ, ਉਹ ਤਿਆਰ ਕੀਤੇ ਸੀ ਵਿਦਵਾਨ 48, ਕਿਉਂਕਿ ਸਤਿਗੁਰੂ ਜੀ ਨਾਲ ਦੀ ਨਾਲ ਜਾਣੀ ਜਾਣ ਸੀ, ਉਸ ਤਰ੍ਹਾਂ ਬਾਣੀ ਆਪ ਹੀ ਲਿਖਾਈ ਜਾਂਦੇ ਸੀ ਤੇ ਜਿੰਨੀ ਬਾਣੀ ਲਿਖਾਉਂਦੇ ਸੀ ਉਹਨਾਂ ਦੇ ਅਰਥ ਵੀ ਨਾਲ ਹੀ ਕਰਦੇ ਸੀਗੇ। ਤੇ ਜਿੰਨੇ ਉੱਥੇ ਵਿਦਵਾਨ ਸੀ ਸਾਰੇ ਇਹ ਸੁਣਦੇ ਸੀ, ਫਿਰ ਇਹ ਕੀ ਪ੍ਰਚਾਰਕ ਬਣ ਗਏ ਸੀ ਪੂਰੇ ਵੱਡੇ ਵਿਦਵਾਨ 48, ਜਿਨ੍ਹਾਂ ਦੇ ਵਿੱਚ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਇਹ ਮੇਨ ਸੀਗੇ। ਫਿਰ ਬਾਬਾ ਦੀਪ ਸਿੰਘ ਜੀ ਨੇ ਇਸੇ ਹੀ ਸਰੂਪ ਤੋਂ ਕਈ ਉਤਾਰੇ ਕੀਤੇ, ਫਿਰ ਅੱਡੋ ਅੱਡ ਸਥਾਨਾਂ ਤੇ ਭੇਜੇ ਫਿਰ ਇਸ ਸਥਾਨ। ਤੇ ਇਹੀ ਬਾਬਾ ਦੀਪ ਸਿੰਘ ਵਾਲੀ ਫਿਰ ਜਿਹੜੀ ਬੀੜ ਸੀ, ਇਹ ਸਰੂਪ ਹੈ, ਫਿਰ ਅੰਮ੍ਰਿਤਸਰ ਫਿਰ ਉੱਥੇ ਪਹੁੰਚਿਆ। ਉਸ ਤੋਂ ਬਾਅਦ ਇਹੀ ਬੀੜ ਹੈ ਜਿਹੜੀ ਫਿਰ ਇਹ ਨੰਦੇੜ ਦੱਖਣ, ਜਿਸ ਤਰ੍ਹਾਂ ਆਪਣਾ ਚੌਥਾ ਤਖਤ ਮੰਨਦੇ ਆ ਜਿਹਨੂੰ, ਨੰਦੇੜ ਸਾਹਿਬ। ਹੁਣ ਇੱਥੇ ਸਤਿਗੁਰਾਂ ਨੇ ਭਾਵ ਕਿ 1706 ਈਸਵੀ ਦੇ ਵਿੱਚ ਇਹ ਬੀੜ ਹੈ ਜਿਹੜੀ, ਜਿਹਨੂੰ ਗੁਰੂ ਦਾ ਦਰਜਾ ਮਿਲਿਆ, ਇਹ ਇੱਥੇ ਸਤਿਗੁਰਾਂ ਨੇ ਇਸ ਧਰਤੀ ਤੇ ਤਲਵੰਡੀ ਸਾਬੋ ਵਿਖੇ ਲਿਖਵਾਈ ਭਾਈ ਮਨੀ ਸਿੰਘ ਜੀ ਤੋਂ, ਤੇ ਉਸ ਤੋਂ ਬਾਅਦ ਉਹਦਾ ਪ੍ਰਕਾਸ਼ ਕੀਤਾ ਗਿਆ। ਭਾਈ ਮਨੀ ਸਿੰਘ ਜੀ ਨੇ ਹੁਕਮਨਾਮਾ ਲਿਆ ਤੇ ਹੁਕਮਨਾਮਾ ਆਇਆ ਟੋਡੀ ਮਹੱਲਾ ਪੰਜਵਾਂ। ਪਹਿਲਾਂ ਆਇਆ ਸੀ ਉੱਥੇ ਕੀ ਆਇਆ ਸੀ? ਸੂਹੀ ਮਹੱਲਾ ਪੰਜਵਾਂ, ਪਹਿਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਹੋਈ।
ਸ੍ਰੀ ਅੰਮ੍ਰਿਤਸਰ ਵਿਖੇ ਜੋ ਦਰਬਾਰ ਸਾਹਿਬ ਦੇ ਵਿੱਚ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ, ਉੱਥੇ ਹੁਕਮਨਾਮਾ ਆਇਆ ਸੀ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਇਹ ਸਾਰਾ।
ਰਾਮ।
ਉਸ ਤੋਂ ਬਾਅਦ ਇੱਥੇ ਹੁਕਮਨਾਮਾ ਸਾਹਿਬ ਆਇਆ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਮਾਰੀ।
ਸ਼ਰਨ ਤੁਹਾਰੀ, ਹਮਾਰੀ।
ਅਵਰ ਨਾ ਸੂਝੈ ਦੂਜੀ ਠਾਰ, ਹਾਰ ਪਰਿਓ ਤਉ ਦੁਆਰੀ, ਲੇਖਾ ਛੋੜ ਅਲੇਖਾ ਛੂਟੈ, ਹਮ ਨਿਰਗੁਣ ਲੇਹੋ ਵਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਬਾਰੀ।
ਬਾਰੀ।
ਆਹ ਹੁਕਮਨਾਮਾ ਸਾਹਿਬ ਆਇਆ, ਸੰਗਤਾਂ ਨੇ ਸੁਣਿਆ। ਇੱਥੇ ਇਹ ਵਿਦਵਾਨ ਤਿਆਰ ਹੋਏ 48 ਜਿਹੜਾ ਉਸ ਇਤਿਹਾਸ ਦੇ ਵਿੱਚ ਲਿਖਿਆ। ਉਸ ਤੋਂ ਬਾਅਦ ਸਤਿਗੁਰੂ ਜੀ ਇੱਥੋਂ ਨੰਦੇੜ ਕਿਵੇਂ ਚਲੇ ਗਏ। ਉਸ ਤੋਂ ਬਾਅਦ ਰਾਹ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਵੀ ਮਿਲਿਆ। ਇਹ ਅੱਗੇ ਅੱਗੇ ਇਤਿਹਾਸ ਹੈ। ਆਪਣਾ ਕੰਮ ਮੇਨ ਆ ਵੀ ਇੱਥੇ ਸੰਪੂਰਨਤਾ ਦਿਵਸ ਮਨਾਇਆ ਗਿਆ 1706 ਈਸਵੀ ਨੂੰ। ਫਿਰ ਦਿੱਲੀ ਵੀ ਚਲੇ ਗਏ। ਉਸ ਤੋਂ ਬਾਅਦ ਬੰਦਾ ਬਹਾਦਰ ਸ਼ਾਹ ਜ਼ਫਰ ਸੀ ਜਿਹਦੀ ਉਹਦੀ ਮਦਦ ਕੀਤੀ ਜੰਗ ਦੇ ਵਿੱਚ। ਦੇਖੋ, ਇੱਕ ਪਾਸੇ ਪਹਿਲਾਂ ਵਿਰੁੱਧ ਲੜ ਕੇ ਹਟੇ ਨੇ, ਇਸ ਤਰ੍ਹਾਂ ਗੁਰੂ ਦੇ ਸਾਹਿਬ ਦੇ ਵਿੱਚ ਦੇਖੋ ਕਿੰਨੀ ਦਇਆ ਹੈ। ਫਿਰ ਬਹਾਦਰ ਸ਼ਾਹ ਜ਼ਫਰ ਦੀ ਜੇ ਜੰਗ ਹੋਈ, ਉਹਦੇ ਵਿੱਚ ਸਤਿਗੁਰਾਂ ਨੇ ਉਹਨਾਂ ਦਾ ਸਾਥ ਦਿੱਤਾ ਫਿਰ, ਹਨਾ। ਫਿਰ ਇਸੇ ਤਰ੍ਹਾਂ ਬਹਾਦਰ ਸ਼ਾਹ ਜ਼ਫਰ ਦੇ ਨਾਲ ਨੰਦੇੜ ਚਲੇ ਗਏ ਨੇ। ਗੋਦਾਵਰੀ ਨਦੀ ਦੇ ਉਹਨਾਂ ਦੇ ਦੋਹਾਂ ਦੇ ਕੈਂਪ ਉੱਥੇ ਲੱਗੇ ਨੇ, ਕਿਉਂਕਿ ਉਸ ਸਮੇਂ ਦਾ ਬਾਦਸ਼ਾਹ ਉਹ ਬਹਾਦਰ ਸ਼ਾਹ ਜ਼ਫਰ। ਸਤਿਗੁਰਾਂ ਦੇ ਇਹਨਾਂ ਨਾਲ ਵੀ ਮੁਲਾਕਾਤ ਹੋਈ, ਇਹ ਵੀ ਇਤਿਹਾਸ ਸਰਵਣ ਕੀਤਾ। ਇੱਥੇ ਸਤਿਗੁਰਾਂ ਨੇ ਫਿਰ ਇਹ ਜੋ ਗ੍ਰੰਥ ਸਾਹਿਬ ਸੀ ਆਪਣਾ ਤਲਵੰਡੀ ਸਾਬੋ ਤੋਂ ਇੱਥੇ ਪਹੁੰਚੇ। ਇੱਥੇ ਜਾ ਕੇ ਸਤਿਗੁਰ ਨੇ ਫਿਰ ਜਦੋਂ ਸਮਾਂ ਆਇਆ ਤੇ ਆਪ ਜੀ ਨੂੰ ਪਤਾ ਹੈ ਵੀ ਪਾਤਸ਼ਾਹ ਜੀ ਨੂੰ ਖੰਜਰ ਦੇ ਨਾਲ ਜ਼ਖਮੀ ਕੀਤਾ ਗਿਆ ਨਾ, ਤੋਂ ਮੁਸਲਮਾਨ ਆਏ, ਭਾਵੇਂ ਸਤਿਗੁਰਾਂ ਨੇ ਉਹਨਾਂ ਨੂੰ ਝਟਕਾ ਦਿੱਤਾ ਸੀ, ਇਹੋ ਜਿਹੀ ਗੱਲ ਨਹੀਂ ਸੀ, ਭੱਜਣ ਨਹੀਂ ਦਿੱਤਾ, ਪਰ ਠੀਕ ਵੀ ਹੋ ਗਏ ਸੀ ਵੈਦ ਦੇ ਦੁਆਰਾ। ਪਰ ਜਦੋਂ ਤੀਰ ਕਮਾਨ ਚਲਾਉਂਦੇ ਜਾਂ ਕੋਈ ਇਸ ਤਰ੍ਹਾਂ ਸ਼ਸਤਰ ਵਿੱਦਿਆ ਦੀ ਆਪਣੇ ਸਿੱਖਾਂ ਨਾਲ ਸ਼ਸਤਰ ਵਿੱਦਿਆ ਸਿਖਾਉਂਦੇ ਉਹਨਾਂ ਨੂੰ, ਜਾਂ ਉਸ ਵੇਲੇ ਉਹ ਫਿਰ ਕੀ ਸੀ ਨਾ, ਜਿਹੜਾ ਜ਼ਖਮ ਸੀ ਉਹ ਜ਼ਖਮ ਠੀਕ ਨਹੀਂ ਹੁੰਦਾ ਸੀ, ਉਹ ਫਿਰ ਉਧੜ ਜਾਂਦਾ ਸੀ। ਫਿਰ ਸਤਿਗੁਰਾਂ ਦਾ ਸਮਾਂ ਫਿਰ ਧਿਆਨ ਰੱਖੋ, ਸਤਿਗੁਰਾਂ ਨੇ ਦੱਸ ਦਿੱਤਾ ਵੀ ਭਾਈ ਹੁਣ ਸਾਡਾ ਸਮਾਂ ਨੇੜੇ ਹੈ, ਆਪ ਹੀ ਦੱਸ ਦਿੰਦੇ ਕਿਉਂਕਿ ਜਾਣੀ ਜਾਣ ਸਤਿਗੁਰੂ। ਫਿਰ ਸਤਿਗੁਰਾਂ ਨੇ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਠ ਪ੍ਰਕਾਸ਼ ਕਰਵਾ ਕੇ ਸਿੱਖਾਂ ਨੂੰ ਨੇੜੇ ਬੁਲਾਇਆ ਸਾਰਿਆਂ ਨੂੰ ਤੇ ਮੱਥਾ ਟੇਕ ਕੇ ਅਰਦਾਸ ਬੇਨਤੀ ਕੀਤੀ।
ਤੇ ਸਤਿਗੁਰਾਂ ਨੇ ਇੱਥੇ ਹੁਕਮਨਾਮਾ ਆਪ ਲਿਆ। ਇੱਥੇ ਕਈ ਕਹਿੰਦੇ ਨੇ ਵੀ ਹੁਕਮਨਾਮਾ ਆਇਆ, ਆਬ ਚੱਲ ਨਗਰ ਗੋਬਿੰਦ ਗੁਰੂ ਕਾ, ਹਨਾ। ਤੇ ਇਸ ਤਰ੍ਹਾਂ ਹੁਕਮਨਾਮਾ ਲੈ ਕੇ ਸਤਿਗੁਰਾਂ ਨੇ ਇੱਥੇ ਕਹਿ ਦਿੱਤਾ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਮਾਨਿਓ ਗ੍ਰੰਥ।
ਇੱਥੇ ਸਾਨੂੰ ਗੁਰੂ ਦਾ ਦਰਜਾ ਭਾਈ ਜਿਹੜਾ ਇੱਥੇ ਆ ਕੇ ਦੇ ਦਿੱਤਾ ਸੀ। ਉਸੇ ਬੀੜ ਨੂੰ ਦੇਖੋ ਜੋ ਦਮਦਮੀ ਸਾਹਿਬ ਦੇ ਵਿੱਚ ਇਹ ਬੀੜ ਤਿਆਰ ਕੀਤੀ ਗਈ, ਇਸੇ ਬੀੜ ਨੂੰ ਉੱਥੇ ਜਾ ਕੇ ਗੁਰੂ ਦਾ ਦਰਜਾ, ਕਿਉਂਕਿ ਉਦੋਂ ਪਹਿਲਾਂ ਗੁਰੂ ਸਾਹਿਬ ਆਪ ਸਰੀਰ ਦੇ ਵਿੱਚ ਸਨ। ਤੇ ਇੱਥੇ ਇੱਕ ਗੱਲ ਹੋਰ ਸੀ ਵੀ ਜਿਹੜਾ ਸਰੂਪ ਤਲਵੰਡੀ ਸਾਬੋ ਤਿਆਰ ਕੀਤਾ ਗਿਆ, ਪਹਿਲਾਂ 34 ਮਹਾਂਪੁਰਖ ਸੀ, ਫਿਰ ਇੱਥੇ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਵੀ ਇੱਥੇ ਹੀ ਦਰਜ ਕੀਤੀ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਫਿਰ 35 ਮਹਾਂਪੁਰਖ ਬਣੇ ਉਸ ਤੋਂ ਬਾਅਦ। ਹੁਣ 35 ਮਹਾਂਪੁਰਖਾਂ ਦੀ ਬਾਣੀ ਹੈ, ਇਹਦੇ ਵਿੱਚ 6 ਗੁਰੂ ਸਾਹਿਬਾਨ ਹੋ ਗਏ, ਪਹਿਲਾਂ 5 ਸੀ ਪਹਿਲੇ ਸਰੂਪ ਦੇ ਵਿੱਚ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਇੱਥੇ ਆ ਕੇ ਅੰਕਿਤ ਕੀਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਉਹ 15 ਰਾਗਾਂ ਦੇ ਵਿੱਚ 59 ਸ਼ਬਦ 57 ਸ਼ਲੋਕ, ਇੰਨੀ ਬਾਣੀ। ਕਿੰਨੇ? 15 ਰਾਗਾਂ ਦੇ ਵਿੱਚ 59 ਸ਼ਬਦ ਹੋ ਗਏ, 57 ਸ਼ਲੋਕ ਇਸ ਸਰੂਪ ਦੇ ਵਿੱਚ ਸਤਿਗੁਰਾਂ ਨੇ। ਫਿਰ ਇੱਥੇ 35 ਮਹਾਂਪੁਰਖ ਹੋ ਗਏ, ਭਾਵ 6 ਗੁਰੂ ਸਾਹਿਬਾਨਾਂ ਦੀ ਬਾਣੀ ਹੋ ਗਈ, 15 ਭਗਤ ਸਾਹਿਬਾਨਾਂ ਦੀ ਬਾਣੀ ਹੋ ਗਈ, 11 ਭੱਟ ਸਾਹਿਬਾਨਾਂ ਦੀ ਬਾਣੀ ਹੋ ਗਈ, 3 ਗੁਰਸਿੱਖਾਂ ਦੀ ਬਾਣੀ ਹੋ ਗਈ। ਇਹਨਾਂ ਨੂੰ ਜੋੜ ਲਓ, 35 ਮਹਾਂਪੁਰਖ ਬਣਦੇ ਆ। ਇਹ ਸਾਨੂੰ ਯਾਦ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਇੱਥੇ ਆ ਕੇ ਅੰਦਰ ਕੋਈ ਸੱਤੀ ਮਾਂ ਜਾਂ ਲਿਖ ਦੇ ਤੇ ਤੁਸੀਂ ਧਿਆਨ ਰੱਖਿਓ ਫਿਰ ਇਸ ਗੱਲ ਦਾ, ਕਿਉਂਕਿ ਸਾਨੂੰ ਸਤਿਗੁਰਾਂ ਦੇ ਸਰੂਪ ਦੇ ਬਾਰੇ ਪਤਾ ਹੋਣਾ ਚਾਹੀਦਾ। ਹੁਣ ਸਾਨੂੰ ਥੋੜ੍ਹਾ ਜਿਹਾ ਧਿਆਨ ਦਈਏ ਹੁਣ ਕਿ ਇਸ ਸਰੂਪ ਦੇ ਵਿੱਚ ਕੀ ਕੁਝ ਹੋ ਗਿਆ। ਪਹਿਲਾ ਮੂਲ ਮੰਤਰ ਆ ਗਿਆ, 1 ਤੋਂ ਲੈ ਕੇ 13 ਅੰਗ ਤੱਕ ਨਿਤਨੇਮ ਦੀਆਂ ਬਾਣੀਆਂ, ਹਨਾ। ਸੋ ਪਹਿਲਾ ਜਪਜੀ ਸਾਹਿਬ, ਉਸ ਤੋਂ ਬਾਅਦ ਸੋਦਰ ਦੇ ਸਰਲੇਖ ਹੇਠਾਂ 5 ਸ਼ਬਦ, ਸੋ ਪੁਰਖ ਦੇ ਸਰਲੇਖ ਹੇਠਾਂ 4 ਸ਼ਬਦ, ਸੋਹਿਲਾ ਸਾਹਿਬ ਦੀ ਸਰਲੇਖ ਹੇਠਾਂ 5 ਸ਼ਬਦ, ਇੱਥੇ ਜਾ ਕੇ 13 ਅੰਗ ਬਣਦਾ। ਇੱਥੇ ਵਿੱਚ ਕੋਈ ਰਾਗ ਨਹੀਂ ਹੈ। ਉਸ ਤੋਂ ਬਾਅਦ ਫਿਰ 14 ਅੰਗ ਤੋਂ ਲੈ ਕੇ 1352 ਅੰਗ ਤੱਕ ਫਿਰ ਰਾਗਾਂ ਦੇ ਵਿੱਚ ਬਾਣੀ ਗੁਰੂ ਸਾਹਿਬਾਨਾਂ ਦੀ, ਭਗਤ ਸਾਹਿਬਾਨਾਂ ਦੀ, ਹਨਾ ਜੀ, ਇੱਥੋਂ ਤੱਕ ਬਾਣੀ ਆ ਗਈ। ਤਿੰਨ ਗੁਰਸਿੱਖਾਂ ਦੀ ਬਾਣੀ ਵੀ ਇੱਥੋਂ ਤੱਕ ਆ ਗਈ। ਉਹ ਤਿੰਨ ਗੁਰਸਿੱਖ ਕਿਹੜੇ ਸੀ? ਬਾਬਾ ਸੁੰਦਰ ਜੀ, ਬਾਬਾ ਬਲਵੰਡ ਜੀ ਤੇ ਬਾਬਾ ਸੱਤਾ ਜੀ, ਤਿੰਨ ਗੁਰਸਿੱਖ। 6 ਗੁਰੂ ਸਾਹਿਬਾਨਾਂ ਦੇ ਪਹਿਲੇ 5 ਗੁਰੂ ਸਾਹਿਬਾਨ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੌਵੇਂ ਪਾਤਸ਼ਾਹ, ਉਹਨਾਂ ਦੀ ਬਾਣੀ, ਤੇ 15 ਭਗਤਾਂ ਦੀ ਤੇ 11 ਭੱਟ ਸਾਹਿਬਾਨਾਂ ਦੀ ਬਾਣੀ ਹੋ ਗਈ। ਹੁਣ 1352 ਤੋਂ ਬਾਅਦ ਫਿਰ ਸੈਰਸ ਕਿਰਤੀ ਆਉਂਦੀ ਹੈ, ਫਿਰ ਸ਼ਲੋਕ ਆਉਂਦੇ ਨੇ ਬਾਬਾ ਕਬੀਰ ਜੀ ਦੇ, ਫਿਰ ਬਾਬਾ ਫਰੀਦ ਜੀ ਦੇ ਸ਼ਲੋਕ ਆਉਂਦੇ ਆ, ਫਿਰ ਸਵਈਏ ਆਉਂਦੇ ਆ।
ਸ੍ਰੀ ਮੁਖ ਵਾਕ। ਫਿਰ ਭੱਟਾਂ ਦੇ ਸਵਈਏ ਆਉਂਦੇ ਆ। ਉਸ ਤੋਂ ਬਾਅਦ ਫਿਰ 12 ਤੇ ਵਧੀਕ ਆਉਂਦੇ ਆ। ਇਹ ਸ਼ਲੋਕ ਉਹ ਨੇ ਜਿਹੜੇ ਗੁਰਬਾਣੀ ਦੇ ਵਿੱਚ ਪਹਿਲਾਂ ਜਿੱਥੇ ਵੀ ਅੰਗਦ ਕੀਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਉਹ ਸ਼ਲੋਕ ਜਿਹੜੇ ਬਚ ਗਏ ਉਹ ਪਿੱਛੇ ਤੇ ਜਾ ਕੇ ਲਿਖ ਦਿੱਤੇ ਸਾਰੇ। ਉਹਨੂੰ ਲਿਖਤਾ 12 ਤੇ ਵਧੀਕ। ਕੁਝ ਤਾਂ ਸ਼ਲੋਕ 12 ਦੇ ਵਿੱਚ ਆ ਗਏ। 12 ਕਿੰਨੀਆਂ ਨੇ? 22 ਵਾਰਾਂ ਨੇ ਇਹਦੇ ਵਿੱਚ, ਧਿਆਨ ਰੱਖੋ। 9 ਧੁਨਾਂ ਨੇ, 31 ਰਾਗ ਨੇ, ਇਹ ਵੀ ਧਿਆਨ ਰੱਖਿਓ, ਤੇ 13 ਭਾਸ਼ਾਵਾਂ ਨੇ, ਕੁਝ ਉਪਬੋਲੀਆਂ ਵੀ ਨੇ ਜਿਹੜੇ ਇਲਾਕੇ ਵਿੱਚ ਗੁਰੂ ਸਾਹਿਬ ਗਏ ਨੇ, ਹਨਾ, ਜਿਨ੍ਹਾਂ ਦੇ ਵਿੱਚ ਮਰਾਠੀ, ਫਾਰਸੀ, ਹਿੰਦੀ, ਪੰਜਾਬੀ, ਗੁਰਮੁਖੀ, ਕਈ ਭਾਸ਼ਾਵਾਂ ਦੇ ਵਿੱਚ ਬਾਣੀ ਹੈ, ਸੰਸਕ੍ਰਿਤੀ ਹੋ ਗਈ। ਇਸੇ ਤਰ੍ਹਾਂ ਉਸ ਤੋਂ ਬਾਅਦ ਸਤਿਗੁਰਾਂ ਨੇ ਫਿਰ ਸ਼ਲੋਕ ਆ ਗਏ, ਉਸ ਤੋਂ ਬਾਅਦ ਚੌਬੋਲੇ, ਫਿਰ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਇਹ ਸਿਰਲੇਖ ਹੇਠ ਹੋਰ ਵੀ ਕਿੰਨੇ ਪਹਿਰਾਂ ਦੇ ਹੇਠ ਬਾਣੀ ਰਚੀ, ਵਣਜਾਰਾ ਸਿਰਲੇਖ ਦੇ ਹੇਠ ਬਾਣੀ ਰਚੀ, 12 ਮਾਹਾਂ ਦੇ ਸਿਰਲੇਖ ਹੇਠ ਬਾਣੀ ਰਚੀ। ਹਾਂਜੀ, ਇਹ ਸਿਰਲੇਖ ਨੇ ਕਿੰਨੇ, ਅਲਾਣੀਆਂ ਦੇ ਸਿਰਲੇਖ ਹੇਠ ਬਾਣੀ ਰਚੀ। ਇਹ ਸਾਰਾ ਸਾਨੂੰ ਪਤਾ ਹੋਣਾ ਚਾਹੀਦਾ ਵੀ ਐਡਾ ਵੱਡਾ ਸਰੂਪ ਹੈ। ਉਸ ਤੋਂ ਬਾਅਦ ਫਿਰ 12 ਤੇ ਵਧੀਕ ਸ਼ਲੋਕਾਂ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 57 ਸ਼ਲੋਕ, ਜਿਹਨੂੰ ਆਪਾਂ ਭੋਗ ਦੇ ਸ਼ਲੋਕ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ।
ਵਿਚਾਰੋ। ਉਧਾਰੋ।
ਇਹ ਬਸਤ ਤਜੀ ਨਾ ਜਾਈ ਨਿਤ ਨਿਤ ਰਖ ਉਰ ਧਾਰੋ, ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ।
ਪਸਾਰੋ।
ਇਹ ਸਤਿਗੁਰਾਂ ਨੇ ਇੱਕ ਭੋਜਨ ਥਾਲ ਤਿਆਰ ਕਰ ਦਿੱਤਾ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ।
ਉਧਾਰੋ।
ਸਤਿਗੁਰ ਕਹਿੰਦੇ ਇਹ ਭੋਜਨ ਤਿਆਰ ਹੋ ਗਿਆ ਇੱਕ ਪੂਰਾ, ਇਹਨੂੰ ਜਿਹੜਾ ਵੀ ਖਾਵੇਗਾ ਤੇ ਖਾ ਕੇ ਪਚਾਵੇਗਾ, ਪਚਾਉਣਾ ਵੀ ਜ਼ਰੂਰੀ ਹੈ ਨਾ, ਜੇ ਪਚਿਆ ਨਾ ਤਾਂ ਫਿਰ ਉਹ ਲੱਗਦਾ ਨਹੀਂ ਹੁੰਦਾ, ਉਹ ਬਾਹਰ ਹੀ ਨਿਕਲ ਜਾਂਦਾ। ਇਹਨੂੰ ਖਾਣਾ ਵੀ ਹੈ ਤੇ ਪਚਾਉਣਾ ਹੈ, ਤੇ ਫਿਰ ਤਿਸ ਕਾ ਹੋਏ ਉਧਾਰੋ, ਉਹਦੇ ਜੀਵਨ ਦਾ, ਉਹਦੀ ਜਿੰਦ ਦਾ ਆਧਾਰ ਹੋ ਜਾਵੇਗਾ। ਸਤਿਗੁਰ ਕਹਿੰਦੇ, ਕਹਿਣ ਦਾ ਭਾਵ ਇਹ ਜਿਹੜਾ ਗੁਰਬਾਣੀ ਨੂੰ ਪੜ੍ਹੇਗਾ ਉਹਦੀ ਜਿੰਦ ਦਾ ਆਧਾਰ ਬਾਣੀ ਪੜ੍ਹ ਕੇ ਹੋਵੇਗਾ, ਵੈਸੇ ਨਹੀਂ ਹੋਣਾ। ਅਸੀਂ ਕਹਿੰਦੇ ਨਾ ਜਿੰਦ ਦਾ ਆਧਾਰ ਹੋਣ ਵਾਸਤੇ ਕੀ ਕੁਝ ਕਰਾਉਂਦੇ ਫਿਰਦੇ ਹਾਂ ਅਸੀਂ, ਨਹੀਂ ਨਹੀਂ ਨਹੀਂ, ਉਹ ਗੱਲਾਂ ਛੱਡੋ। ਇਹ ਜੀ ਦਾ ਆਧਾਰ ਇਹ ਗੁਰਬਾਣੀ ਪੜ੍ਹ ਕੇ ਆਹ ਭੋਜਨ ਛਕ ਕੇ ਹੋਵੇਗਾ, ਜਿਹੜਾ ਸਤਿਗੁਰਾਂ ਨੇ ਥਾਲ ਦੇ ਵਿੱਚ ਪਾ ਕੇ ਰੱਖ ਦਿੱਤਾ, ਇਹਦੇ ਵਿੱਚ ਰੱਖ ਦਿੱਤੀਆਂ ਵਸਤੂਆਂ। ਫਿਰ ਸ਼ਲੋਕ ਮਹੱਲਾ ਪੰਜਵਾਂ, ਤੇਰਾ ਕੀਤਾ, ਸਤਿਗੁਰਾਂ ਨੇ ਸ਼ੁਕਰਾਨਾ ਕੀਤਾ, ਪਾਤਸ਼ਾਹ ਜੀ ਮੈਂ ਤੇ ਕੁਛ ਵੀ ਨਹੀਂ ਸੀਗਾ, ਬਸ ਤੇਰਾ ਹੋ ਗਿਆ ਕੰਮ, ਹੁਕਮ ਹੋਇਆ।
ਜਾਤੋ
ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ।
ਕੀਤੋਈ। ਪਇਓਈ।
ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ।
ਮਿਲਿਆ। ਹਰਿਆ।
ਸਤਿਗੁਰੂ ਜੀ ਜੇ ਤੇਰਾ ਨਾਮ ਮਿਲੇਗਾ ਤਾਂ ਜੀਵਨ ਹੈ। ਆਖਾਂ ਜੀਵਾਂ ਬਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ।
ਸਾਚਾ ਨਾਉ।
ਆ ਹੈ ਹੁਣ ਧਿਆਨ ਰੱਖਿਓ ਭਾਈ, ਜੇ ਆ ਬਾਣੀ ਪੜ੍ਹਦੇ ਆ ਇੰਨੀ ਬੰਦੇ ਦੇ ਗੁਰਸਿੱਖ ਦੇ ਅੰਦਰ ਤੜਫ ਹੋਣੀ ਚਾਹੀਦੀ ਹੈ ਵੀ ਆਖਾਂ ਜੀਵਾਂ ਵਿਸਰੈ ਮਰ ਜਾਉ। ਬਾਣੀ ਵਿਸਰ ਗਈ ਤੇ ਧਿਆਨ ਰੱਖਿਓ ਕਿ ਇਹਦਾ ਕਲਯੁਗ ਆ ਗਿਆ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਬਸ ਆਹ ਸਾਡੀ ਅੰਦਰ ਗੁਰਸਿੱਖ ਦੀ ਪ੍ਰੀਤ ਹੋਣੀ ਚਾਹੀਦੀ ਹੈ ਗੁਰੂ ਦੇ ਨਾਲ।
ਹੋਤਾ।
ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਗੁਰਤਾ ਗੱਦੀ ਦਿੱਤੀ ਨੰਦੇੜ ਸਾਹਿਬ। ਉੱਥੇ ਜਾ ਕੇ ਸਤਿਗੁਰਾਂ ਨੇ ਆਹ ਸ਼ਬਦ ਆਪ ਜੀ ਨੇ ਸਰਵਣ ਕਰ ਲਿਆ। ਆਗਿਆ ਭਈ ਅਕਾਲ ਕੀ ਤਬ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ। ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ ਨਾ, ਸਤਿਗੁਰ ਕਹਿੰਦੇ ਖੋਜ ਸ਼ਬਦ ਮਹਿ ਆ ਸ਼ਬਦ ਦੇ ਵਿੱਚੋਂ ਖੋਜ ਲਓ।
ਲੇਹ।
ਸ਼ਬਦ ਕੀ ਹੈ? ਗੁਰੂ ਹੈ। ਬਸ ਗੁਰੂ ਨੂੰ ਖੋਜੋ, ਗੁਰੂ ਦੇ ਲੜ ਲੱਗ ਜਾਓ ਤੇ ਰੱਬ ਦੇ ਆਪੇ ਦਰਸ਼ਨ ਹੋ ਜਾਂਦੇ। ਰੱਬ ਦੇ ਨਾਲ ਮਿਲਾਪ ਗੁਰੂ ਦੇ ਦੁਆਰਾ ਹੋਣਾ, ਕਿਉਂਕਿ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ।
ਪਾਇਆ।
ਅੱਜ ਤੱਕ ਨਾ ਗੁਰੂ ਤੋਂ ਬਿਨਾਂ ਰੱਬ ਦੀ ਪ੍ਰਾਪਤੀ ਹੋਈ ਹੈ ਤੇ ਨਾ ਹੋਣੀ ਹੈ। ਇਸ ਕਰਕੇ ਸਾਡੇ ਜੀਵਨ ਵਿੱਚ ਗੁਰੂ ਹੋਣਾ ਜ਼ਰੂਰੀ ਹੈ। ਤੇ ਭਾਈ ਅਸੀਂ ਵੀ ਖੰਡੇ ਬਾਟੇ ਦੀ ਪਹੁਲ ਲੈ ਕੇ ਨਾ ਗੁਰੂ ਪਾਤਸ਼ਾਹ ਜੀ ਦਾ ਹੁਕਮ ਜ਼ਰੂਰ ਮੰਨੀਏ, ਅੰਮ੍ਰਿਤ ਛਕੀਏ। ਅੰਮ੍ਰਿਤ ਛਕ ਕੇ ਫਿਰ ਅਸੀਂ ਗੁਰੂ ਦੇ ਲੜ ਲੱਗ ਜਾਈਏ। ਨਾਲ ਗੁਰਬਾਣੀ ਪੜ੍ਹਿਆ ਕਰੋ। ਅੰਮ੍ਰਿਤ ਛਕ ਕੇ ਇਹ ਨਾ ਹੋਵੇ ਵੀ ਅੰਮ੍ਰਿਤ ਛਕ ਲਿਆ ਹੁਣ ਕਿਸੇ ਚੀਜ਼ ਦੀ ਲੋੜ ਨਹੀਂ। ਨਹੀਂ ਨਹੀਂ, ਉਸ ਤੋਂ ਬਾਅਦ ਸਤਿਗੁਰਾਂ ਨੇ ਸਾਨੂੰ ਆਗਿਆ ਭਈ ਅਕਾਲ ਕੀ ਤਬਈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ।
ਪੰਥ।
ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਭਾਵ ਇਹ ਹੁੰਦਾ ਵੀ ਗੁਰੂ ਦਾ ਹੁਕਮ ਮੰਨਣਾ। ਜੇ ਆਪਾਂ ਕਹਿ ਦਈਏ ਵੀ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਗੁਰੂ ਦੀ ਗੱਲ ਇੱਕ ਨਹੀਂ ਮੰਨਦੇ ਅਸੀਂ, ਉਹ ਕਹਿੰਦੇ ਹਾਂ ਵੀ ਅਸੀਂ ਮੰਨਦੇ ਨਹੀਂ। ਮੰਨਣ ਦਾ ਭਾਵ ਪਹਿਲੀ ਗੱਲ ਤਾਂ ਇਹ ਆ ਵੀ ਸੁਣਿਆ ਮੰਨਿਆ ਹੁੰਦਾ। ਜਿਹੜੀ ਚੀਜ਼ ਸੁਣੀ ਹੈ, ਜੇ ਮੰਨੀ ਹੈ ਤਾਂ ਸੁਣੀ ਹੈ, ਜੇ ਮੰਨੀ ਹੈ ਦੇ ਪਿਆਰ ਕੀਤਾ ਤਾਂ ਮੰਨਿਆ। ਇੱਕ ਵਿਧੀ ਆਉਂਦੀ ਹੈ ਨਾ, ਗਾਵੀਐ ਸੁਣੀਐ ਮਨ ਰੱਖੀਐ ਭਾਉ।
ਭਾਉ।
ਜੇ ਗੁਰੂ ਨਾਲ ਪ੍ਰੀਤ ਨਹੀਂ ਫਿਰ ਕੀ ਮੰਨਿਆ? ਜੇ ਸੁਣ ਲਿਆ, ਸੁਣ ਕੇ ਮੰਨਿਆ ਨਹੀਂ ਤੇ ਫਿਰ ਕੀ ਸੁਣਿਆ? ਬਸ ਇਹ ਪਿੱਛੇ ਤੋਂ ਚੱਲਦੀ ਹੁੰਦੀ ਹੈ। ਹੁਣ ਬਾਣੀ ਤਾਂ ਆਪਾਂ ਸੁਣ ਲਈ ਵੀ ਸਤਿਗੁਰਾਂ ਨੇ ਸਾਨੂੰ ਕੀ ਕਹਿ ਦਿੱਤਾ ਵੀ ਭਾਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਤੇ ਅਸੀਂ ਗੁਰੂ ਹੋਰ ਧਾਰਨ ਕਰ ਲਈਏ ਤੇ ਨਾਲੇ ਕਹੀ ਜਾਈਏ ਵੀ ਅਸੀਂ ਤਾਂ ਗੁਰੂ ਨੂੰ ਮੰਨਦੇ ਹਾਂ। ਨਹੀਂ, ਫਿਰ ਗੁਰੂ ਦੇ ਵਿੱਚ ਜੋ ਗੱਲਾਂ ਲਿਖੀਆਂ ਨੇ, ਜੋ ਗੁਰੂ ਤੋਂ ਅਸੀਂ ਰੋਜ਼ਾਨਾ ਸੁਣਦੇ ਹਾਂ, ਉਹਨਾਂ ਨੂੰ ਵੀ ਮੰਨੀਏ। ਗੁਰੂ ਸਾਹਿਬ ਕਹਿੰਦੇ ਕੋਈ ਦਿਨ ਭਾਈ ਮਾੜਾ ਨਹੀਂ ਹੁੰਦਾ ਤੇ ਅਸੀਂ ਮਾੜਾ ਕਹੀ ਜਾਈਏ ਤੇ ਸਮਝ ਲਓ ਫਿਰ ਅਸੀਂ ਗੁਰੂ ਨੂੰ ਕੀ ਸੁਣਿਆ, ਮੰਨੇ ਨਹੀਂ। ਜਦੋਂ ਸੁਣਨ ਦਾ ਭਾਵ ਕੰਨ ਰਸ ਨਹੀਂ ਹੈ। ਠੀਕ ਹੈ, ਅਸੀਂ ਬਾਣੀ ਸੁਣਦੇ ਹਾਂ, ਆਨੰਦ ਆਉਂਦਾ ਹੈ, ਪਰ ਗੱਲ ਕੀ ਹੈ ਵੀ ਮੰਨਿਆ ਵੀ ਜਾਵੇ ਤੇ ਜੇ ਮੰਨ ਲਿਆ ਤੇ ਉਹਦੇ ਨਾਲ ਪ੍ਰੀਤ ਵੀ ਪਾਈ ਜਾਵੇ, ਪਿਆਰ ਵੀ ਪਾਇਆ ਜਾਵੇ। ਪ੍ਰੀਤ ਕਿਵੇਂ ਪਾਉਣੀ ਹੈ? ਫਿਰ ਉਹ ਮੱਛੀ ਵਾਲੀ ਉਦਾਹਰਨ ਸਤਿਗੁਰਾਂ ਨੇ ਸਾਨੂੰ ਦਿੱਤੀ ਵੀ ਹੈ, ਜੈਸੀ ਵਸਲੀ ਨੀਰ, ਜਿਸ ਦਾ ਮੱਛੀ ਦਾ ਨੀਰ ਨਾਲ। ਪਰ ਇੱਕ ਗੱਲ ਹੋਰ ਧਿਆਨ ਰੱਖਿਓ, ਨੀਰ ਦਾ ਮੱਛੀ ਨਾਲ ਕੋਈ ਪ੍ਰੇਮ ਨਹੀਂ ਹੈਗਾ, ਇਹ ਵੀ ਧਿਆਨ ਰੱਖਿਓ। ਪਾਣੀ ਨੂੰ ਕੀ ਹੈ? ਪਾਣੀ ਨੂੰ ਨਹੀਂ ਗੱਲ ਹੈਗੀ ਕੋਈ। ਜੇ ਤੁਸੀਂ ਕਹੋਗੇ ਰੱਬ ਨੂੰ ਸਾਡੇ ਤੱਕ ਲੋੜ ਹੈ ਨਾ, ਰੱਬ ਨੂੰ ਕੋਈ ਲੋੜ ਨਹੀਂ ਸਾਡੇ ਤੱਕ, ਸਮਝ ਗਏ ਨਾ? ਸਾਨੂੰ ਲੋੜ ਹੈ ਰੱਬ ਦੀ।
ਮੱਛੀ ਮਰਦੀ ਹੈ, ਮਰਨ ਦੇ। ਕਿਉਂ? ਵੱਖਰੀ ਹੁੰਦੀ ਹੈ, ਇਹਨੂੰ ਪਤਾ ਹੈ ਵੀ ਮੈਂ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ। ਜੇ ਅਸੀਂ ਦੁਖੀ ਹੁੰਨੇ ਆ ਤੇ ਸਤਿਗੁਰਾਂ ਦੇ ਭਾਵੇਂ ਧਿਆਨ ਰੱਖਿਓ, ਫਿਰ ਸਤਿਗੁਰਾਂ ਨੂੰ ਕੀ, ਜਦੋਂ ਦੁਖੀ ਆਪਣੇ ਆਪਣੇ ਕਰਕੇ ਹੁੰਨੇ ਆ ਅਸੀਂ, ਕਿਉਂਕਿ ਅਸੀਂ ਆਪਣੇ ਮੂਲ ਤੋਂ ਵੱਖ ਹੁੰਦੇ ਪਏ ਆ। ਤੇ ਮੂਲ ਤੋਂ ਵੱਖ ਮੱਛੀ ਹੋਈ ਤੇ ਉਹ ਤੜਫ ਕੇ ਮਰਦੀ ਹੈ। ਤੇ ਜੇ ਅਸੀਂ ਗੁਰੂ ਤੋਂ ਵੱਖ ਹੋਵਾਂਗੇ ਤੇ ਤੜਫ ਕੇ ਮਰਾਂਗੇ, ਤੇ ਫਿਰ ਧਿਆਨ ਰੱਖਿਓ, ਇਹ ਇਸ ਗੱਲ ਨਾਲ ਗੁਰੂ ਨੂੰ ਕੋਈ ਨਹੀਂ, ਸਾਨੂੰ ਗੁਰੂ ਤਾਂ ਹੀ ਲੋੜ ਹੈ। ਧਿਆਨ ਰੱਖਿਓ। ਆਓ ਇੱਥੇ ਵਿਚਾਰ ਆਪਾਂ ਖਤਮ ਕਰਦੇ ਹਾਂ ਵੀ ਇਹ ਪ੍ਰਕਾਸ਼ ਦਿਹਾੜਾ 1604 ਨੂੰ, 1706 ਈਸਵੀ ਨੂੰ ਕੀ ਹੋਇਆ? ਸੰਪੂਰਨਤਾ ਦਿਵਸ। ਫਿਰ 1708 ਦੇ ਵਿੱਚ ਤਾਂ ਪਾਤਸ਼ਾਹ ਜੀ ਨੇ ਸਾਨੂੰ ਕਹਿ ਦਿੱਤਾ, ਭਾਈ ਆ ਗੁਰੂ ਸਾਡਾ ਅੱਜ ਤੋਂ ਦੇਹ ਨਹੀਂ ਗੁਰੂ ਹੋਵੇਗੀ, ਅੱਜ ਤੋਂ ਸ਼ਬਦ ਗੁਰੂ ਹੋਵੇਗਾ। ਬਸ ਹੁਣ ਦੇਹ ਗੁਰੂ ਅੱਜ ਤੱਕ ਨਹੀਂ ਹੈ। ਠੀਕ ਆ, ਕੁਝ ਚਲਾਈ ਜਾਂਦੇ ਨੇ, ਇਹ ਧੀਰ ਮੱਲੀਆਂ ਨੇ ਵੀ ਚਲਾਇਆ ਸੀ, ਮੈਂ ਪਹਿਲਾਂ ਵਿਚਾਰ ਕਰਕੇ ਹਟਿਆ, ਉਹਨਾਂ ਨੇ ਅੱਠਵਾਂ ਗੁਰੂ ਬਣਾ ਲਿਆ ਸੀ, ਨੌਵਾਂ ਵੀ ਗੁਰੂ ਬਣਾ ਲਿਆ ਸੀਗਾ, ਉੱਥੋਂ ਤੱਕ ਬਰਾਬਰ ਚੱਲਦੀ ਰਹੀ ਗੱਦੀ ਉਹਨਾਂ ਦੀ। ਤਾਂਹੀਓ ਤਾਂ ਗੁਰੂ ਸਾਹਿਬਾਂ ਨੇ ਬਾਣੀ ਨਹੀਂ ਰਚੀ ਕਹਿੰਦੇ, ਉਹਨਾਂ ਨੇ ਬਾਣੀ ਨੂੰ ਸੰਭਾਲਿਆ ਵੀ ਇਹਨਾਂ ਦੇ ਚ ਰਲ ਗੱਡ ਨਾ ਹੋ ਜਾਵੇ ਫਿਰ, ਵੀ ਉਧਰੋਂ ਅੱਠਵਾਂ ਗੁਰੂ, ਉਧਰੋਂ ਵੀ ਅੱਠਵਾਂ ਗੁਰੂ ਧੀਰ ਮੱਲੀਆਂ ਦਾ, ਉਧਰੋਂ ਵੀ ਸੱਤਵਾਂ ਗੁਰੂ ਉਧਰੋਂ ਉਹਨਾਂ ਨੇ ਵੀ ਬਣਾ ਲਿਆ ਸੀ। ਇਤਿਹਾਸ ਪੜ੍ਹਿਓ ਤੁਸੀਂ, ਇਹ ਬਰਾਬਰ ਚੱਲਦੇ ਰਹੇ ਨੇ, ਸ਼ਰੀਕ ਬਣ ਕੇ ਰਹੇ ਨੇ ਗੁਰੂ ਦੇ, ਪਰ ਬਣਿਆ ਕੁਛ ਨਹੀਂ ਉਹਨਾਂ ਦਾ। ਜਿਹੜਾ ਸ਼ਰੀਕ ਬਣਦਾ ਨਾ ਗੁਰੂ ਦਾ, ਉਹਦਾ ਹਾਲ ਬੁਰਾ ਹੀ ਹੋਇਆ ਉਹਨਾਂ ਦਾ। ਤੇ ਇਤਿਹਾਸ ਪੜ੍ਹਿਓ ਤੁਸੀਂ ਚੱਕ ਕੇ ਕਿਤੇ ਸੌ ਸਾਖੀ ਦੇ ਵਿੱਚੋਂ। ਸੋ ਆਓ ਇੱਥੇ ਵਿਚਾਰ ਖਤਮ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ, ਸੰਪੂਰਨਤਾ ਦਿਵਸ ਦੀ, ਗੁਰਤਾ ਗੱਦੀ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰ ਕਿਰਪਾ ਕਰਨ, ਅਸੀਂ ਸਾਰੇ ਹੀ ਗੁਰੂ ਦੇ ਸ਼ਬਦ ਨਾਲ ਜੁੜ ਕੇ ਰਹੀਏ, ਫਿਰ ਅਸੀਂ ਲੋਕ ਸੁਖੀਏ ਪਰਲੋਕ ਸੇਲੇ ਨਾਨਕ ਹਰ ਪ੍ਰਭ ਆਪੇ ਮਿਲਿਆ। ਆਓ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ, ਅਰਦਾਸ ਬੇਨਤੀ, ਹੁਕਮਨਾਮਾ ਤੇ ਸਮਾਪਤੀ।